Sajjan Media channel ਉੱਤੇ ਸਭ ਦੋਸਤਾਂ ਦਾ ਸਵਾਗਤ ਹੈ। ਮੈਂ ਹਾਂ ਬਲਬੀਰ ਜੰਡੂ। ਜਲਵਾਯੂ ਤਬਦੀਲੀ ਦੀ ਗੱਲ ਅੱਗੇ ਯੂਨੀਵਰਸਿਟੀਆਂ ਤੱਕ, ਵਿਦਿਆਰਥੀਆਂ ਤੱਕ ਜਾਂ ਬੁੱਧੀਜੀਵੀਆਂ ਤੱਕ ਸੀਮਤ ਰਹਿੰਦੀ ਸੀ ਜਾਂ ਸੈਮੀਨਾਰ ਤੱਕ ਸੀਮਤ ਸੀ, ਪਰ ਹੁਣ ਜਿਸ ਢੰਗ ਦੇ ਨਾਲ ਜਲਵਾਯੂ ਤਬਦੀਲੀ ਨੇ ਤਬਾਹੀ ਲਿਆਉਣੀ ਸ਼ੁਰੂ ਕੀਤੀ ਹੈ, ਉਸ ਦੀ ਜਿਹੜੀ ਸਪਸ਼ਟ ਉਦਾਹਰਨ ਇਸ ਵੇਲੇ ਅਸੀਂ ਜਿਹੜੀ ਹੈ ਪੰਜਾਬ 'ਚ ਦੇਖ ਸਕਦੇ ਹਾਂ, ਪੰਜਾਬ ਦੇ ਨਾਲ ਲੱਗਦੇ ਸੂਬਿਆਂ 'ਚ, ਜੰਮੂ ਕਸ਼ਮੀਰ, ਹਿਮਾਚਲ, ਹਰਿਆਣਾ, ਉੱਤਰਾਖੰਡ 'ਚ ਦੇਖ ਸਕਦੇ ਹਾਂ ਕਿ ਕਿਸ ਤਰ੍ਹਾਂ ਹੜ੍ਹਾਂ ਨੇ ਇਸ ਵਾਰ ਭਿਆਨਕ ਤਬਾਹੀ ਮਚਾਈ ਹੈ। ਚਾਹੇ ਉਹ ਰਾਵੀ ਦਰਿਆ ਹੋਵੇ, ਚਾਹੇ ਉਹ ਜਿਹਲਮ ਹੋਵੇ, ਚਾਹੇ ਉਹ ਬਿਆਸ ਹੋਵੇ, ਚਾਹੇ ਉਹ ਸਤਲੁਜ ਹੋਵੇ, ਚਾਹੇ ਘੱਗਰ ਹੋਵੇ, ਐਨੇ ਉਫਾਨ ਤੇ ਸਾਰੇ ਚੱਲ ਰਹੇ ਹੈ ਕਿ ਜੋ ਵੀ ਉਹਨਾਂ ਦੇ ਰਸਤੇ ਵਿੱਚ ਆ ਰਿਹਾ ਪਾਣੀ ਦੇ, ਉਹ ਉਹਨੂੰ ਰੋੜ ਕੇ ਲਈ ਜਾ ਰਿਹਾ। ਤੇ ਇਸ ਵੇਲੇ ਤੱਕ ਜਿਹੜੀਆਂ ਛੱਤੀ ਮੌਤਾਂ ਜਿਹੜੀਆਂ ਪੰਜਾਬ ਦੇ ਵਿੱਚ ਹੋ ਚੁੱਕੀਆਂ। ਅਸੀਂ ਆਪਣਾ ਮੁੱਖ ਧਿਆਨ ਪੰਜਾਬ ਤੇ ਕੇਂਦਰਿਤ ਰੱਖਾਂਗੇ ਤੇ ਉਸ ਦੇ ਵਿੱਚ ਲੱਖਾਂ ਲੋਕ ਜਿਹੜੇ ਆ ਉਹ ਆਪਣੇ ਘਰ ਛੱਡਣ ਲਈ ਮਜਬੂਰ ਹੋਏ ਆ ਤੇ ਲਗਭਗ ਚਾਰ ਲੱਖ ਤੋਂ ਵੱਧ ਏਕੜ ਜਿਹੜੀ ਫਸਲ ਹੈ ਉਹ ਨੁਕਸਾਨੀ ਗਈ ਹੈ, ਜ਼ਮੀਨ ਨੁਕਸਾਨੀ ਗਈ ਹੈ। ਤਾਂ ਇਹ ਸਾਰੇ ਦੇ ਵਿੱਚ ਅਸੀਂ ਦੇਖਦੇ ਹਾਂ ਕਿ ਸੈਂਕੜਿਆਂ ਦੇ ਹਿਸਾਬ ਨਾਲ ਪਿੰਡ ਜਿਹੜੇ ਆ, ਹੋ ਸਕਦਾ ਹੈ ਕਿ ਜੇ ਜਦੋਂ ਤੱਕ ਅਸੀਂ ਸਾਡਾ ਇਹ ਪ੍ਰੋਗਰਾਮ ਤੁਹਾਡੇ ਤੱਕ ਪਹੁੰਚੇ ਤਾਂ ਉਹਨਾਂ ਦੀ ਗਿਣਤੀ ਕਈ ਹਜ਼ਾਰਾਂ ਤੱਕ ਪਹੁੰਚ ਜਾਏ, ਕਿਉਂਕਿ ਜਿਹੜਾ ਪਿਛਲਾ ਉੱਨੀ ਸੌ ਅਠਾਸੀ ਦੀ ਜਦੋਂ ਅਸੀਂ ਗੱਲ ਕਰਦੇ ਹਾਂ ਤੇ ਉਸ ਦੇ ਜਿਹੜੇ ਅੰਕੜੇ ਬਾਅਦ ਚ ਆਏ ਸੀ ਉਹਦੇ ਵਿੱਚ ਨੌ ਹਜ਼ਾਰ ਪਿੰਡ ਉਦੋਂ ਪ੍ਰਭਾਵਿਤ ਹੋਏ ਸੀ, ਪੀੜਤ ਹੋਏ ਸੀ ਹੜ੍ਹਾਂ ਤੋਂ। ਤੇ ਇਸ ਵਾਰ ਵੀ ਜਿਸ ਤਰ੍ਹਾਂ ਦੀ ਸਥਿਤੀ ਬਣੀ ਹੈ ਕਿ ਵੱਖ-ਵੱਖ ਥਾਵਾਂ ਤੇ ਜਿਹੜੇ ਕਿਸ ਤਰ੍ਹਾਂ ਜਿਹੜੀ ਤਬਾਹੀ ਆਈ ਹੈ ਤੇ ਉਸ ਦੇ ਵਿੱਚ ਸਰਕਾਰਾਂ ਦੀ ਜਿਹੜੀ ਭੂਮਿਕਾ ਬਣਦੀ ਹੈ, ਜ਼ਿੰਮੇਵਾਰੀ ਬਣਦੀ ਹੈ, ਸਰਕਾਰਾਂ ਨੇ ਉਹ ਜ਼ਿੰਮੇਵਾਰੀ ਤਾਂ ਨਹੀਂ ਨਿਭਾਈ, ਪਰ ਇਹ ਜ਼ਰੂਰ ਹੈ ਕਿ ਲੋਕ ਜਿਸ ਤਰ੍ਹਾਂ ਦਾ ਪੰਜਾਬ ਦਾ ਸੁਭਾਅ ਹੈ, ਪੰਜਾਬੀਆਂ ਦਾ ਸੁਭਾਅ ਹੈ, ਪੰਜਾਬ ਦਾ ਸੱਭਿਆਚਾਰ ਹੈ ਕਿ ਕਿਸ ਤਰ੍ਹਾਂ ਲੋਕ ਲੋਕਾਂ ਦੀ ਮਦਦ ਤੇ ਆ ਕੇ ਲੋਕਾਂ ਨੂੰ ਬਚਾ ਰਹੇ ਆ, ਉਹਨਾਂ ਤੱਕ ਲੋੜੀਂਦੀਆਂ ਚੀਜ਼ਾਂ ਪਹੁੰਚਾ ਰਹੇ ਆ, ਉਹਨਾਂ ਤੱਕ ਖਾਣਾ ਪਹੁੰਚਾ ਰਹੇ ਆ, ਲੰਗਰ ਪਹੁੰਚਾ ਰਹੇ ਆ ਤੇ ਵੱਖ-ਵੱਖ ਦੂਸਰੀਆਂ ਸਟੇਟਾਂ ਚੋਂ ਵੀ ਉਸ ਦੇ ਲਈ ਪਹੁੰਚ ਰਹੇ ਆ। ਜਿੱਥੇ ਸਰਕਾਰਾਂ ਉਸ ਢੰਗ ਦੀ ਜ਼ਿੰਮੇਵਾਰੀ ਨਹੀਂ ਨਿਭਾ ਰਹੀਆਂ ਤੇ ਕੇਂਦਰ ਅਜੇ ਤੱਕ ਚੁੱਪ ਹੈ, ਪਰ ਦੂਸਰੇ ਪਾਸੇ ਅਸੀਂ ਦੇਖਦੇ ਹਾਂ ਕਿ ਈਰਾਨ ਤੋਂ ਵੀ ਚਿੰਤਾ ਦੇ ਸੁਨੇਹੇ ਆ ਰਹੇ ਹੈ, ਦੁੱਖ ਪ੍ਰਗਟ ਕੀਤਾ ਜਾ ਰਿਹਾ ਹੈ, ਪੰਜਾਬ ਦੇ ਲੋਕਾਂ ਨਾਲ ਹਮਦਰਦੀ ਪ੍ਰਗਟ ਕੀਤੀ ਜਾ ਰਹੀ ਹੈ ਤੇ ਵੱਖ-ਵੱਖ ਜਿਹੜੇ ਕਲਾਕਾਰ ਹੈ ਉਹਨਾਂ ਨੇ ਵੀ ਇਸ ਮਦਦ ਦੇ ਵਿੱਚ ਆਪਣਾ ਯੋਗਦਾਨ ਪਾਉਣਾ ਸ਼ੁਰੂ ਕੀਤਾ ਤੇ ਇੱਥੋਂ ਤੱਕ ਕਿ ਟ੍ਰਿਬਿਊਨ ਵਰਗੇ ਅਖਬਾਰ ਨੇ ਵੀ ਹੜ੍ਹ ਪੀੜਤਾਂ ਲਈ ਆਪਣਾ ਇੱਕ ਫੰਡ ਦੀ ਜਿਹੜੀ ਹੈ ਉਹ ਸ਼ੁਰੂਆਤ ਕੀਤੀ ਹੈ। ਸੋ ਅਸੀਂ ਦੇਖਦੇ ਹਾਂ ਕਿ ਜਿਹੜਾ ਜੋ ਕੁਛ ਵਾਪਰ ਰਿਹਾ ਉਹ ਸਾਰਾ ਜਿਹੜਾ ਇਸ ਗੱਲ ਦਾ ਨਤੀਜਾ ਹੈ ਕਿ ਜੋ ਕੁਛ ਜਲਵਾਯੂ 'ਚ ਤਬਦੀਲੀ ਆਈ ਹੈ, ਤੇ ਉਸ ਦੇ ਕਾਰਨ ਇਹ ਸਾਰਾ ਕੁਝ ਹੋਇਆ। ਔਰ ਇਸ ਦੇ ਉੱਤੇ ਅੱਜ ਅਸੀਂ ਸਾਰੇ ਤੇ ਗੱਲਬਾਤ ਕਰਾਂਗੇ ਕਿ ਇਸ ਦੇ ਕੀ ਅੱਗੇ ਵੀ ਨਤੀਜੇ ਹੋ ਸਕਦੇ ਆ ਤੇ ਭਵਿੱਖ 'ਚ ਕੀ ਕੁਝ ਕਰਨ ਦੀ ਲੋੜ ਹੈ ਤੇ ਜਲਵਾਯੂ ਤਬਦੀਲੀ ਨੂੰ ਕਿਸ ਤਰ੍ਹਾਂ ਗੰਭੀਰਤਾ ਨਾਲ ਲੈਣ ਦੀ ਲੋੜ ਹੈ। ਇਸ ਦੇ ਉੱਤੇ ਅੱਜ ਸਾਡਾ ਜਿਹੜੀ ਚਰਚਾ ਰਹੇਗੀ। ਇਸ ਚਰਚਾ ਦੇ ਲਈ ਸਾਡੇ ਅੱਜ ਵਿਸ਼ੇਸ਼ ਮਹਿਮਾਨ ਨੇ ਉੱਘੇ ਵਾਤਾਵਰਨ ਪ੍ਰੇਮੀ, ਉੱਘੇ ਵਕੀਲ, ਉੱਘੇ ਸੋਸ਼ਲ ਐਕਟਿਵਿਸਟ ਕੈਨੇਡਾ ਤੋਂ HARMINDER DHILLON ਜੀ। ਉਹਨਾਂ ਤੋਂ ਅਸੀਂ ਜਾਣਨਾ ਚਾਹਾਂਗੇ ਕਿ ਇਹ ਜੋ ਕੁਝ ਜਲਵਾਯੂ ਤਬਦੀਲੀ ਦੇ ਨਤੀਜੇ ਸਾਹਮਣੇ ਆ ਰਹੇ ਹੈ, ਉਹਨਾਂ ਦਾ ਇਸ ਬਾਰੇ ਕੀ ਕਹਿਣਾ ਹੈ ਤੇ ਉਹ ਵੈਸੇ ਵੀ ਲਗਾਤਾਰ ਫੇਸਬੁੱਕ ਤੇ ਆਪਣਾ ਕਲਾਈਮੇਟ ਚੇਂਜ ਬਾਰੇ ਪ੍ਰੋਗਰਾਮ ਕਰਦੇ ਆ ਹਰ ਹਫਤੇ, ਤੇ ਉਂਝ ਵੀ ਲਗਾਤਾਰ ਜਿੱਥੇ ਵੀ ਕੁਝ ਇਸ ਤਰ੍ਹਾਂ ਦਾ ਵਾਪਰਦਾ ਉਹਦੇ ਬਾਰੇ ਉਹਨਾਂ ਦਾ ਇੱਕ ਆਪਣਾ ਨਜ਼ਰੀਆ ਹੁੰਦਾ, ਆਪਣੀ ਇੱਕ ਸੋਚ ਹੈ ਜਿਹਦੇ ਰਾਹੀਂ ਉਹ ਸਾਨੂੰ ਰੌਸ਼ਨੀ ਵੀ ਪਾਉਣਗੇ ਕਿ ਉਹ ਇਸ ਸਾਰੇ ਨੂੰ ਕਿਸ ਤਰ੍ਹਾਂ ਦੇਖਦੇ ਆ। ਤਾਂ ਢਿੱਲੋਂ ਜੀ, ਤੁਹਾਡਾ ਸਵਾਗਤ ਹੈ ਪ੍ਰੋਗਰਾਮ 'ਚ।
ਹਾਂਜੀ ਜੰਡੂ ਸਾਹਿਬ, ਬਹੁਤ ਬਹੁਤ ਧੰਨਵਾਦ।
ਇਹ ਢਿੱਲੋਂ ਜੀ, ਕਿਸ ਤਰ੍ਹਾਂ ਲੱਗ ਰਿਹਾ ਜੋ ਕੁਝ ਪੰਜਾਬ ਦੇ ਹੜ੍ਹ ਆਏ ਆ ਤੇ ਜਿਸ ਤਰ੍ਹਾਂ ਸ਼ੁਰੂ 'ਚ ਤਾਂ ਜਿਸ ਤਰ੍ਹਾਂ ਲੱਗਦਾ ਸੀ ਕਿ ਬਰਸਾਤ ਰੁਕ ਜਾਏਗੀ, ਪਰ ਹਜੇ ਤੱਕ ਜਿਸ ਤਰ੍ਹਾਂ ਦੀਆਂ ਭਵਿੱਖਬਾਣੀਆਂ ਆ ਰਹੀਆਂ ਮੌਸਮ ਵਿਭਾਗ ਦੀਆਂ, ਉਹਦੇ ਤੋਂ ਲੱਗਦਾ ਹੈ ਕਿ ਬਰਸਾਤ ਅਜੇ ਵੀ ਮਾਰੂ ਜਿਹੜਾ ਹੈ ਢੰਗ ਨਾਲ ਬਹੁਤ ਭਾਰੀ ਬਰਸਾਤਾਂ ਜਿਹੜੀਆਂ ਹੋ ਰਹੀਆਂ ਤੇ ਲਗਭਗ ਇਸ ਵੇਲੇ ਜਿਹੜੀ ਸਥਿਤੀ ਸਾਹਮਣੇ ਆ ਰਹੀ ਹੈ ਕਿ ਸਾਰਾ ਪੰਜਾਬ ਹੀ ਇਸ ਤੋਂ ਪ੍ਰਭਾਵਿਤ ਹੋ ਰਿਹਾ ਹੈ, ਪੀੜਤ ਹੈ ਔਰ ਵੱਖ-ਵੱਖ ਦਰਿਆਵਾਂ ਦੇ ਕੰਢੇ ਤਾਂ ਜਿਹੜੀ ਕਾਫੀ ਜਿਹੜੀ ਹੈ ਤਬਾਹੀ ਹੋਈ ਹੈ। ਤੁਸੀਂ ਇਸ ਬਾਰੇ ਕੀ ਕਹਿਣਾ ਚਾਹੁੰਦੇ?
ਹਾਂਜੀ ਬਿਲਕੁਲ ਜੰਡੂ ਸਾਹਿਬ, ਪੰਜਾਬ ਦੇ ਤੇਈ ਦੇ ਤੇਈ ਜ਼ਿਲ੍ਹਿਆਂ ਦੇ ਵਿੱਚ ਹੜ੍ਹ ਆਇਆ ਹੋਇਆ ਤੇ ਮੈਂ ਪੰਜਾਬ 'ਚ ਆਪਣੇ ਰਿਸ਼ਤੇਦਾਰਾਂ ਨਾਲ ਫੋਨ ਦੋਸਤਾਂ ਨਾਲ ਕਰਦਾ, ਉਹ ਕਹਿ ਰਿਹਾ ਜੀ ਅਸਮਾਨ ਦੇ ਵਿੱਚੋਂ ਪਾਣੀ ਇੱਦਾਂ ਡਿੱਗ ਰਿਹਾ ਜਿਵੇਂ ਕਿਸੇ ਨੇ ਮੋਘਾ ਖੋਲ੍ਹ ਦਿੱਤਾ ਹੋਵੇ। ਤੇ ਉਹ ਅਕਸਰ ਇਹ ਹੁੰਦਾ ਸੀ ਕਿ ਘੰਟਾ ਦੋ ਘੰਟੇ ਮੀਂਹ ਪੈਂਦਾ, ਰੁਕ ਜਾਂਦਾ, ਘੱਟ ਜਾਂਦਾ। ਉਹ ਕਹਿੰਦਾ ਜੀ ਇੱਕੋ ਹੀ ਰਫ਼ਤਾਰ ਦੇ ਨਾਲ ਮੀਂਹ ਪੈ ਰਿਹਾ ਦੋ ਦੋ ਤਿੰਨ ਤਿੰਨ ਦਿਨ, ਫਿਰ ਜੇ ਇੱਕ ਦਿਨ ਰੁਕਦਾ ਮੁੜ ਕੇ ਦੋ ਤਿੰਨ ਦਿਨ ਦਾ ਫਿਰ ਪੈਂਦਾ। ਸੋ ਇਹੋ ਜਿਹੇ ਮੀਂਹ ਲੋਕਾਂ ਨੇ ਕਦੇ ਵੇਖੇ ਹੀ ਨਹੀਂ, ਕਿੰਨੀਆਂ ਪੀੜ੍ਹੀਆਂ ਤੋਂ ਬਾਅਦ ਪਏ ਨੇ। ਸੋ ਜਿਹੜਾ ਉੱਥੇ ਦਾ ਇਹ ਹੜ੍ਹ ਹੈ ਜੰਡੂ ਸਾਹਿਬ, ਤੁਰੰਤ ਉਹਦਾ ਜਿਹੜਾ ਸਾਡਾ ਫਰਜ਼ ਬਣਦਾ ਵੀ ਤਾਂ ਹੈ ਵੀ ਤੁਸੀਂ ਜਿੰਨੀ ਵੀ ਮਦਦ ਕਰ ਸਕਦੇ ਹੋ, ਜਿੱਥੇ ਵੀ ਤੁਸੀਂ ਰਹਿੰਦੇ ਹੋ, ਜਿਸ ਪਿੰਡ ਸ਼ਹਿਰ ਨਾਲ ਸੰਬੰਧ ਹੈ ਤੇ ਉੱਥੇ ਤੁਹਾਨੂੰ ਕੋਈ ਜਾਣਦਾ ਜਿਹੜਾ ਕੰਮ ਕਰ ਰਿਹਾ, ਤੁਸੀਂ ਉੱਥੇ ਮਦਦ ਪਹੁੰਚਾਓ। ਤੇ ਪਰ ਇਹਦੇ ਨਾਲ ਨਾਲ ਸਾਨੂੰ ਇਹ ਡਿਸਕਸ਼ਨ ਵੀ ਸ਼ੁਰੂ ਕਰਨੀ ਪੈਣੀ ਕਿ ਇਹ ਅਜਿਹੇ ਜਿਹੜੇ ਹੜ੍ਹ ਨੇ ਉਹ ਇੰਨੇ ਭਿਆਨਕ ਕਿਵੇਂ ਹੋ ਗਏ। ਸੋ ਇਹਦੇ ਵਿੱਚ ਬੜਾ ਜਿਹੜੀ ਸਾਫ਼ ਮੈਂ ਗੱਲ ਕਰਦੇ ਹਾਂ ਕਿ ਇਹ ਆਪਣੇ ਸਧਾਰਨ ਹੜ੍ਹ ਨਹੀਂ, ਇੱਥੋਂ ਦੇ ਜਿਹੜੇ ਮੀਂਹ ਨੇ ਉਹ ਸਧਾਰਨ ਮੀਂਹ ਨਹੀਂ, ਇਹ ਜਿਹੜੀ ਮੌਸਮ ਮੌਨਸੂਨ ਹੈ ਸਧਾਰਨ ਮੌਨਸੂਨ ਨਹੀਂ। ਜਿਹੜੀ ਕਲਾਈਮੇਟ ਚੇਂਜ ਹੈ, ਜਲਵਾਯੂ ਤਬਦੀਲੀ ਹੈ, ਉਹਦੇ ਨਾਲ ਜਿਹੜਾ ਸਾਡਾ ਅੰਤਾਂ ਦਾ ਮੌਸਮ ਹੈ, ਐਕਸਟਰੀਮ ਵੈਦਰ ਇਵੈਂਟਸ ਨੇ ਜਿਹੜੀਆਂ, ਉਹਦਾ ਜੇ ਮੀਂਹ ਪਏਗਾ ਅੰਤਾਂ ਦਾ, ਗਰਮੀ ਪਏਗੀ ਅੰਤਾਂ ਦੀ, ਸੋਕਾ ਪਏਗਾ ਅੰਤਾਂ ਦਾ, ਤੇ ਅਸੀਂ ਉਹਦਾ ਇਹ ਰੂਪ ਵੇਖ ਰਹੇ ਹਾਂ। ਮੈਂ ਵੀ ਜਦੋਂ ਕਈ ਸਾਲ ਪਹਿਲਾਂ ਇਹ ਗੱਲ ਕਹਿਣੀ ਸ਼ੁਰੂ ਕੀਤੀ ਸੀ ਕਿ ਇਹਦੇ ਨਾਲ ਕਰੋੜਾਂ ਮੌਤਾਂ ਹੋਣੀਆਂ ਨੇ, ਪੂਰਾ ਦੱਖਣੀ ਏਸ਼ੀਆ ਇਹਦੇ ਨਾਲ ਜਿਹੜਾ ਸੀ ਉਹ ਬਰਬਾਦ ਹੋਏਗਾ, ਤੇ ਉਹਦੇ ਵਿੱਚ ਖਾਸ ਕਰਕੇ ਦੋਵੇਂ ਪੰਜਾਬ, ਪਾਕਿਸਤਾਨੀ ਪੰਜਾਬ ਤੇ ਸਾਡਾ ਪੰਜਾਬ। ਤੇ ਕਈ ਲੋਕਾਂ ਨੂੰ ਇਹ 'ਤੇ ਸ਼ੱਕ ਹੁੰਦਾ ਸੀ। ਤੇ ਜੋ ਕੁਝ ਪੰਜਾਬ 'ਚ ਵਾਪਰ ਰਿਹਾ, ਕੋਈ ਦੋ ਲੱਖ ਏਕੜ ਤੋਂ ਵੱਧ, ਬਾਈ ਸੌ ਦੇ ਕਰੀਬ ਦੇ ਪਿੰਡ ਜਿਹੜੇ ਕਿ ਹੜ੍ਹਾਂ ਦੇ ਥੱਲੇ ਨੇ, ਤੇ ਜਿਹੜੇ ਲੋਕ ਨੇ ਉਹਨਾਂ ਦੀ ਗਿਣਤੀ ਢਾਈ ਲੱਖ ਤੋਂ ਲੈ ਕੇ ਦੋ ਵੀਹ ਲੱਖ ਤੱਕ ਆ ਰਹੀ ਹੈ। ਤੇ ਜਿਹੜੇ ਇਹ ਹੜ੍ਹ ਨੇ, ਇਹ ਹੜ੍ਹ ਤੁਸੀਂ ਇਹ ਕਹਿ ਸਕਦੇ ਹੋ ਕਿ ਇਹ ਹੁਣ ਤੱਕ ਆਏ ਹੜ੍ਹਾਂ ਵਿੱਚ ਸਭ ਤੋਂ ਵੱਧ ਮਾਰੂ ਹੈ, ਜਾਂ ਤੁਸੀਂ ਇਹ ਕਹਿ ਲਓ ਕਿ ਇਹ ਹੜ੍ਹ ਆਉਣ ਵਾਲੇ ਚਾਰ ਸੌ ਸਾਲਾਂ ਵਿੱਚ ਸਭ ਤੋਂ ਛੋਟਾ ਹੜ੍ਹ ਹੈ, ਕਿਉਂਕਿ ਅਗਲਾ ਜਿਹੜਾ ਹੜ੍ਹ ਆਏਗਾ, ਚਾਹੇ ਉਹ ਪੰਜ ਸਾਲ 'ਚ ਆਵੇ ਜਾਂ ਦਸ 'ਚ ਆਵੇ, ਉਹ ਇਦੋਂ ਜ਼ਿਆਦਾ ਵੱਡਾ ਹੋਏਗਾ, ਇਦੋਂ ਜ਼ਿਆਦਾ ਵਿਨਾਸ਼ਕਾਰੀ ਹੋਏਗਾ। ਇਹ ਆ ਜਲਵਾਯੂ ਤਬਦੀਲੀ, ਕਿਉਂਕਿ ਜਿਹੜਾ ਸਾਡਾ ਜਿਉਂ-ਜਿਉਂ ਸਾਡੇ ਜਲਵਾਯੂ ਦਾ, ਜਲ ਪੌਣ ਪਾਣੀ ਦਾ ਜਿਹੜਾ ਟੈਂਪਰੇਚਰ ਵੱਧ ਰਿਹਾ, ਜਿਹੜਾ ਅਸੀਂ ਇੱਕ ਪੁਆਇੰਟ ਤਿੰਨ ਡਿਗਰੀ ਦੇ ਕਰੀਬ ਹੈ, ਤੇ ਜਦੋਂ ਵੱਧ ਕੇ ਦੋ 'ਤੇ ਪਹੁੰਚ ਗਿਆ, ਤੇ ਜਿਹੜੇ ਸਾਡਾ ਪਾਣੀ ਉੱਡਦਾ ਮੀਂਹ ਦੇ ਲਈ, ਬੱਦਲ ਬਣਦੇ ਨੇ ਜਿਹੜੇ ਦਰਿਆਵਾਂ ਚੋਂ, ਝੀਲਾਂ ਚੋਂ ਤੇ ਸਮੁੰਦਰਾਂ ਚੋਂ, ਉਹ ਪਾਣੀ ਕਈ ਗੁਣਾ ਵੱਧ ਉੱਡੇਗਾ, ਤੇ ਉਹ ਪਾਣੀ ਜਿਹੜਾ ਉੱਡੇਗਾ ਉਹ ਮੁੜ ਕੇ ਹਿਮਾਲਿਆ ਦੇ ਪਹਾੜਾਂ 'ਚ ਜਾ ਕੇ ਮੀਂਹ ਬਣ ਕੇ ਵਰੇਗਾ, ਤੇ ਜਿਹੜੇ ਦਰਿਆ ਨੇ ਉਹ ਫਿਰ ਸਾਡੇ ਪੰਜਾਬ ਜਾ ਕੇ ਖਾਲੀ ਹੁੰਦੇ ਆ, ਤੇ ਉਹ ਸਾਡੇ ਬਰਬਾਦੀ ਹੋਏਗੀ। ਇਹ ਆ ਇਹਦੀ ਮਤਲਬ ਜਿਹੜੀ ਇੱਕ ਸੰਖੇਪ ਦੇ ਵਿੱਚ ਇਹਦਾ ਜਿਹੜਾ ਵਿਸ਼ਲੇਸ਼ਣ ਹੈ ਕਿ ਹੜ੍ਹ ਇੰਨੇ ਭਿਆਨਕ ਕਿਉਂ ਨੇ।
ਤੇ ਢਿੱਲੋਂ ਜੀ, ਜਿਸ ਤਰ੍ਹਾਂ ਹੁਣ ਉੱਥੇ ਕੀ ਤੁਹਾਨੂੰ ਲੱਗਦਾ ਹੈ ਕਿ ਕੋਈ ਜਿਹੜਾ ਪਾਣੀ ਦੇ ਪ੍ਰਬੰਧ ਜਿਹੜੇ ਆ ਉਹ ਠੀਕ ਨਾ ਹੋਣ ਕਰਕੇ ਵੀ ਇੰਨੀ ਜ਼ਿਆਦਾ ਜਿਹੜਾ ਇਹ ਨੁਕਸਾਨ ਹੋਇਆ ਜਾਂ ਇਹ ਤਬਾਹੀ ਹੋਈ ਹੈ? ਕਿਉਂਕਿ ਉੱਥੇ ਜਿਹੜੇ ਪੁਰਾਣੇ ਜਿਹੜੇ ਚੀਫ ਇੰਜੀਨੀਅਰ ਨੇ ਜਾਂ ਜਿਹੜੇ ਪੁਰਾਣੇ ਐਕਸਪਰਟ ਨੇ ਜਿਨ੍ਹਾਂ ਨੇ ਚਾਲੀ ਚਾਲੀ ਸਾਲ ਸਰਵਿਸ ਕੀਤੀ ਹੈ ਇਰੀਗੇਸ਼ਨ ਡਿਪਾਰਟਮੈਂਟ 'ਚ, ਉਹ ਇਹ ਕਹਿੰਦੇ ਆ ਕਿ ਜਿਸ ਢੰਗ ਦੇ ਨਾਲ ਹੁਣ ਸਾਰਾ ਮੈਨੇਜ ਹੋ ਰਿਹਾ ਉੱਥੇ ਵੀ ਕਿਤੇ ਨਾ ਕਿਤੇ ਘਾਟਾਂ ਹੈਗੀਆਂ, ਜਿਸ ਕਰਕੇ ਇਹ ਸਾਰਾ ਕੁਝ ਹੋ ਰਿਹਾ। ਕਿ ਜਿਸ ਤਰ੍ਹਾਂ ਹੁਣ ਇਹ ਵੀ ਉਹ ਉਹਨਾਂ ਦਾ ਕਹਿਣਾ, ਇਹ ਵੀ ਗੱਲ ਆ ਰਹੀ ਹੈ ਕਿ ਜਿੰਨਾ ਪਾਣੀ ਸਤੰਬਰ ਵੀਹ ਤੱਕ ਭਰਨਾ ਹੁੰਦਾ ਉਹ ਤੁਸੀਂ ਜੇ ਪਹਿਲਾਂ ਹੀ ਭਰ ਲੋਗੇ ਤਾਂ ਉਸ ਤੋਂ ਬਾਅਦ ਜੇ ਮੀਂਹ ਜ਼ਿਆਦਾ ਪੈ ਜਾਣ ਤਾਂ ਕੁਦਰਤੀ ਗੱਲ ਹੈ ਕਿ ਤੁਹਾਨੂੰ ਡੈਮਾਂ ਚੋਂ ਰਿਲੀਜ਼ ਕਰਨਾ ਪਏਗਾ। ਤੁਹਾਨੂੰ ਲੱਗਦਾ ਕਿ ਕਿਤੇ ਨਾ ਕਿਤੇ ਇਦਾਂ ਦੀ ਵੀ ਮਿਸਮੈਨੇਜਮੈਂਟ ਵੀ ਹੋਈ ਹੈ?
ਬਿਲਕੁਲ, ਬਿਲਕੁਲ ਹੋਈ ਹੋਏਗੀ। ਦੇਖੋ, ਉਹਦੇ ਬਾਰੇ ਤਾਂ ਕੋਈ ਸਾਨੂੰ ਕਿੰਤੂ ਪਰੰਤੂ ਦੀ ਲੋੜ ਹੀ ਨਹੀਂ ਹੈ। ਸਾਡੇ ਉੱਥੇ ਜਿਹੜੀ ਕਰਪਸ਼ਨ ਹੈ ਉਹਦਾ ਬੁਰੇ ਹਾਲ ਨੇ। ਉੱਥੇ ਕੋਈ ਲੀਡਰ ਤੇ ਕੋਈ ਅਫਸਰ ਬਿਲਕੁਲ ਆਪਣੇ ਜਿਹੜੀ ਜ਼ਿੰਮੇਵਾਰੀ ਆ ਉਹਨਾਂ ਵੱਲ ਧਿਆਨ ਨਹੀਂ ਦਿੰਦਾ। ਮੇਰਾ ਇਹ ਵਿਸ਼ਾ ਨਹੀਂ, ਸੋ ਮੈਂ ਤੁਹਾਨੂੰ ਅੰਕੜੇ ਤਾਂ ਨਹੀਂ ਦੇ ਸਕਦਾ ਵੀ ਕਿੰਨਾ ਪਾਣੀ ਛੱਡਦੇ ਪਹਿਲਾਂ, ਪਰ ਇਹ ਬੜਾ ਕਾਮਨ ਸੈਂਸ ਹੈ ਵੀ ਜੇ ਤੁਹਾਨੂੰ ਪਤਾ ਮੂਹਰੇ ਮੀਂਹ ਬਹੁਤ ਜ਼ਿਆਦਾ ਆ ਰਹੇ ਨੇ, ਤੁਸੀਂ ਡੈਮ ਨੂੰ ਖਾਲੀ ਕਰ ਲਓ, ਤੁਸੀਂ ਨਹਿਰਾਂ ਨੂੰ ਭਰ ਦਿਓ, ਤਾਂ ਕਿ ਜਿਹੜਾ ਮੁੜ ਕੇ ਤੁਹਾਡੇ ਕੋਲ ਜ਼ਿਆਦਾ ਥਾਂ ਹੋਵੇ ਉਹਨੂੰ ਪਾਣੀ ਭਰਨ ਦੀ। ਜਦੋਂ ਛੱਡਣੇ ਵੀ ਆ ਤੁਸੀਂ ਉਹਨਾਂ ਨੂੰ ਉਦੋਂ ਤੱਕ ਇੰਤਜ਼ਾਰ ਨਾ ਕਰੋ ਜਿਵੇਂ ਇਹਨਾਂ ਨੇ ਪੌਂਗ ਡੈਮ 'ਤੇ ਕੀਤਾ ਵੀ ਡੈਮ ਆਪਣੇ ਆਪ ਹੀ ਟੁੱਟ ਗਿਆ, ਉਹਦੇ ਦਰਵਾਜ਼ੇ ਆਪਣੇ ਆਪ ਟੁੱਟ ਗਏ।
ਵੀ ਤੁਸੀਂ ਉਹਨਾਂ ਨੂੰ ਛੱਡਣਾ ਸ਼ੁਰੂ ਕਰੋ।
ਮਾਧੋ ਮਾਧੋਪੁਰ ਦੇ ਮਾਧੋਪੁਰ ਦੇ।
ਮਾਧੋਪੁਰ, ਤੁਸੀਂ ਉਹਨਾਂ ਨੂੰ ਹੌਲੀ ਹੌਲੀ ਛੱਡਣਾ ਸ਼ੁਰੂ ਕਰੋ ਤਾਂ ਕਿ ਉਹ ਟਾਈਮ ਹੋਵੇ ਨਿਕਲ ਜਾਣ ਦਾ। ਸੋ ਇਹਦੇ ਬਹੁਤ ਸਾਰੇ ਪਹਿਲੂ ਨੇ। ਜਿਹੜੀ ਫੰਡ ਹੁੰਦੇ ਨੇ ਦਰਿਆਵਾਂ ਦੇ ਕੰਢੇ ਉੱਚੇ ਕਰਨ ਦੇ, ਉਹ ਖਾ ਲਏ ਜਾਂਦੇ ਆ। ਜਿਹੜੀਆਂ ਉੱਥੇ ਰੇਲਵੇ ਦੀਆਂ ਲਾਈਨਾਂ ਦੇ ਥੱਲੇ, ਸੜਕਾਂ ਦੇ ਬ੍ਰਿਜਾਂ ਦੇ ਥੱਲੇ ਮਿੱਟੀ ਜੰਮੀ ਹੁੰਦੀ ਆ, ਉਹਨੂੰ ਨਹੀਂ ਖਾਲੀ ਕੀਤਾ ਜਾਂਦਾ, ਅਤੇ ਜਿੱਥੇ ਸੈਂਡ ਮਾਫੀਆ ਨੂੰ ਸੈਂਡ ਚਾਹੀਦੀ ਆ, ਉੱਥੇ ਉਹਦੀਆਂ ਖੱਡਾਂ ਪੁੱਟ ਦਿੱਤੀਆਂ ਜਾਂਦੀਆਂ। ਉਹ ਉਹਦੇ ਨਾਲ ਕਈ ਵਾਰੀ ਸਾਡੇ ਬ੍ਰਿਜ ਡਿੱਗ ਜਾਂਦੇ, ਕਿਉਂਕਿ ਉਹਦੇ ਆਲੇ ਦੁਆਲੇ ਉਹਦੇ ਜਿਹੜੀ ਨੀਂਹ ਹੁੰਦੀ ਆ ਉਹ ਖੋਖਲੀ ਕਰ ਦਿੰਦੇ। ਸੋ ਇਹ ਗੱਲ ਸਾਰੀਆਂ ਠੀਕ ਨੇ, ਪਰ ਮੈਂ ਤਕਰੀਬਨ ਕੌਨਫੀਡੈਂਸ ਨਾਲ ਕਹਿ ਸਕਦਾ ਕਿ ਜੇ ਉਹ ਸਾਰੇ ਕੰਮ ਠੀਕ ਵੀ ਹੋ ਜਾਂਦੇ ਤਾਂ ਇਹ ਜਿਹੜੇ ਹੜ੍ਹ ਨੇ, ਇਹ ਇਹਨਾਂ ਦੀ ਬਰਬਾਦੀ ਲੈ ਦੇ ਕੇ ਇੰਨੀ ਹੀ ਹੋਣੀ ਸੀ, ਥੋੜ੍ਹੀ ਬਹੁਤੀ ਘੱਟ ਜਾਂਦੀ। ਉਹਦਾ ਕਾਰਨ ਬੜਾ ਸੌਖਾ ਹੈ ਕਿ ਇੰਨਾ ਮੀਂਹ ਕਦੀ ਪਿਆ ਹੀ ਨਹੀਂ, ਕਿਉਂਕਿ ਬਰਬਾਦੀ ਤਾਂ ਪਾਣੀ ਦੀ ਮਾਤਰਾ ਨਾਲ ਜੁੜੀ ਹੋਈ ਹੈ। ਜੇ ਪਾਣੀ ਹਿਮਾਚਲ ਦੇ ਵਿੱਚ ਇੰਨਾ ਡਿੱਗ ਰਿਹਾ ਕਿ ਉੱਥੋਂ ਦੇ ਡੈਮ, ਉੱਥੋਂ ਦੀਆਂ ਸੜਕਾਂ, ਉੱਥੋਂ ਦੇ ਪਹਾੜ ਉਹ ਕੋਈ ਸਹਿ ਨਹੀਂ ਸਕਦੇ, ਤੇ ਇਹ ਪਾਣੀ ਨੇ ਮੁੜ ਕੇ ਪੰਜਾਬ 'ਚ ਆਉਣਾ ਸੀ ਨਾ। ਸਾਡੇ ਤਿੰਨ ਦਰਿਆ ਨੇ, ਚੌਥਾ ਰਾਵੀ ਆ, ਪੰਜਵਾਂ ਘੱਗਰ ਹੈ। ਸੋ ਅਸੀਂ ਤਾਂ ਤਕਰੀਬਨ ਢਾਈ ਦਰਿਆਵਾਂ ਦੇ ਉੱਤੇ ਹੀ, ਪੰਜ ਦਰਿਆਵਾਂ ਦੀ ਧਰਤੀ ਹੈ, ਢਾਈ ਦਰਿਆ ਸਾਡੇ ਕੋਲ ਨੇ, ਤੇ ਢਾਈ ਦਰਿਆਵਾਂ ਨੇ ਜਿਹੜੀ ਬਰਬਾਦੀ ਕੀਤੀ ਆ, ਉਹਦਾ ਮੁੱਖ ਕਾਰਨ ਜਿਹੜਾ ਸੀ ਮੀਂਹ ਦਾ ਇੰਨਾ ਪੈਣਾ। ਤੇ ਜਦੋਂ ਤੱਕ ਅਸੀਂ ਉਹ ਨਹੀਂ ਸਮਝਦੇ, ਭਾਵੇਂ ਕਿ ਮੈਂ ਇਹ ਨਹੀਂ ਕਹਿ ਰਿਹਾ ਕਿ ਤੁਸੀਂ ਜੇ ਅੱਜ ਆਪਣੇ ਜਲਵਾਯੂ ਤਬਦੀਲੀ ਦੀਆਂ ਪਾਲਿਸੀ ਲਿਆਓ ਤਾਂ ਕੱਲ੍ਹ ਨੂੰ ਹੜ੍ਹ ਘੱਟ ਜਾਣਗੇ, ਨਹੀਂ। ਜਿਹੜੇ ਹੜ੍ਹ ਆ ਰਹੇ ਨੇ, ਜਿਹੜੇ ਗਰਮੀ ਅੰਤਾਂ ਦੀ ਪੈ ਰਹੀ ਹੈ ਜਾਂ ਜਿਹੜੇ ਸੋਕੇ ਪੈ ਰਹੇ ਨੇ, ਉਹ ਪੈ ਰਹੇ ਨੇ ਜਿੰਨੀ ਕਾਰਬਨ ਡਾਈਆਕਸਾਈਡ ਐਮਿਸ਼ਨ ਅਸੀਂ ਪਿਛਲੇ ਚਾਲੀ ਪੰਜਾਹ ਸਾਲਾਂ ਦੇ ਵਿੱਚ ਆਪਣੇ ਜਲਵਾਯੂ 'ਚ ਪਾਈ, ਇਹ ਉਹਦੇ ਕਰਕੇ ਆ ਰਹੇ। ਜੇ ਅਸੀਂ ਅੱਜ ਅੱਜ ਸਾਰੀ ਬੰਦ ਵੀ ਕਰ ਦਈਏ ਜਿਹੜੀ ਪਾ ਚੁੱਕੇ ਹਾਂ, ਇਹ ਉਹਦੇ ਨਾਲ ਆ ਰਹੇ, ਇਹ ਇਵੇਂ ਹੀ ਚੱਲਣਗੇ। ਪਰ ਜੇ ਅਸੀਂ ਹੋਰ ਪਾਉਣੀ ਬੰਦ ਨਾ ਕੀਤੀ ਤੇ ਇਹਨਾਂ ਦਾ ਰੂਪ ਹੋਰ ਵੀ ਭਿਆਨਕ ਹੋਏਗਾ। ਜੇ ਅਸੀਂ ਅੱਜ ਹੀ ਇਹਦੇ ਤੋਂ ਤਰਾਹ ਤਰਾਹ ਕਰ ਰਹੇ ਹਾਂ, ਤੇ ਤਕਰੀਬਨ ਇਹ ਸਾਰਾ ਵਰਤਾਰਾ ਪਿਛਲੇ ਵੀਹ ਕੁ ਸਾਲ ਤੋਂ ਸ਼ੁਰੂ ਹੋਇਆ ਜਿਹੜਾ ਜਲਵਾਯੂ ਤਬਦੀਲੀ ਦਾ, ਤੇ ਉਹ ਹੌਲੀ ਹੌਲੀ ਹੁਣ ਵੱਧ ਰਿਹਾ, ਕਿਉਂਕਿ ਸਾਡੀ ਇਹਦੀ ਸੈਟਲਮੈਂਟ ਜਿਹੜੀ ਕਾਰਬਨ ਡਾਈਆਕਸਾਈਡ ਦੀ ਮਿਕਦਾਰ ਵੱਧਦੀ ਜਾ ਰਹੀ ਹੈ। ਸੋ ਭਾਵੇਂ ਕਿ ਸਾਨੂੰ ਜਿਹੜੀਆਂ ਗੱਲਾਂ ਤੁਸੀਂ ਕਹਿ ਰਹੇ ਹੋ, ਡੈਮ, ਨਹਿਰਾਂ, ਦਰਿਆ, ਉਹਨਾਂ ਦੇ ਪੱਕੇ ਕਰਨੇ ਕੰਢੇ, ਮੈਨੇਜਮੈਂਟ ਕਰਨੀ, ਕੈਚਮੈਂਟ ਏਰੀਆ, flood ਪਲੇਨ, ਉਹ ਸਾਰੇ ਕਰਨੇ ਬਣਦੇ ਨੇ, ਉਹਨਾਂ ਬਿਨਾਂ ਤੋਂ ਗੁਜ਼ਾਰਾ ਨਹੀਂ ਸਾਡਾ। ਪਰ ਉਹਦੇ ਨਾਲ ਨਾਲ ਸਾਨੂੰ ਇਹਨਾਂ ਨੂੰ ਇਸ ਤੋਂ ਵੀ ਜ਼ਿਆਦਾ ਬਦਤਰ ਨਾ ਹੋਣ ਤੋਂ ਬਚਾਉਣਾ ਵੀ ਉਨਾ ਹੀ ਜ਼ਰੂਰੀ ਹੈ। ਤੇ ਇਹ ਉਹ ਹੈ ਜਲਵਾਯੂ ਤਬਦੀਲੀ ਦੀ ਜਿਹੜੀ ਗੱਲ ਹੈ ਕਿ ਅਸੀਂ ਆਪਣਾ ਕਾਰਬਨ ਫੁੱਟਪ੍ਰਿੰਟ ਕਿਵੇਂ ਘਟਾਉਣਾ। ਸਾਡੀ ਜਿੰਨੀ ਬੱਸਾਂ ਨੇ, ਹੁਣ ਦਿੱਲੀ ਦੇ ਵਿੱਚ ਉਹਨਾਂ ਨੇ ਕਾਰਾਂ ਦੀ ਡੈਡਲਾਈਨ ਕਰਤੀ ਵੀ ਤੁਸੀਂ ਇਲੈਕਟ੍ਰਿਕ ਕਾਰਾਂ ਉਹਦੇ ਉਸ ਡੇਟ ਤੱਕ ਪੁਰਾਣੇ ਮਾਡਲ ਦੀਆਂ ਕਾਰਾਂ ਕੱਢ ਕੇ ਤੁਹਾਨੂੰ ਪਾਉਣੀਆਂ ਪੈਣਗੀਆਂ, ਜਿਹੜੇ ਸਾਡੇ ਥਰੀ ਵੀਲਰ ਨੇ ਕਰਤੀਆਂ। ਪੰਜਾਬ 'ਚ ਇਹੋ ਜਿਹੀ ਹਾਲੇ ਨਾਂ ਨਿਸ਼ਾਨ ਵੀ ਨਹੀਂ ਹੈ। ਹਾਲਾਂਕਿ ਪੰਜਾਬ ਜਿਹੜਾ ਆ, ਜਲਵਾਯੂ ਤਬਦੀਲੀ ਦਾ ਜਿਹੜਾ ਤੂਫਾਨ ਹੈ ਮਹਾਂਮਾਰੀ ਦਾ, ਉਹਦੀ ਅੱਖ ਪੰਜਾਬ ਦੇ ਉੱਤੇ ਆ।
ਇਹ ਗੱਲ ਸਾਰੇ ਅਸੀਂ ਜਾਣਦੇ, ਸਭ ਤੋਂ ਵੱਧ ਉਹਦੀ ਬਰਬਾਦੀ ਪੰਜਾਬ 'ਚ ਹੋਣੀ ਹੈ। ਅਤੇ ਪੰਜਾਬ ਦੇ ਵਿੱਚ ਸਾਡੇ ਕਾਰਬਨ ਐਮਿਸ਼ਨ ਸਭ ਤੋਂ ਵੱਧ ਨੇ, ਕਿਉਂਕਿ ਸਾਡੇ ਐਗਰੀਕਲਚਰ 'ਚ ਡੀਜ਼ਲ ਬਹੁਤ ਲੱਗਦਾ ਅਤੇ ਨਾਲ ਸਾਡੇ ਜਿਹੜੀਆਂ ਬਿਜਲੀ ਹੈ ਉਹ ਬਹੁਤ ਗੰਦੀ ਹੈ, ਉਹ ਕੋਲੇ ਤੋਂ ਬਣਦੀ ਹੈ। ਸੋ ਟਿਊਬਵੈੱਲ, ਹਾਂ ਉਹੀ ਟਿਊਬਵੈੱਲ ਚੱਲਦੇ ਨੇ ਜਿਹੜੇ ਟਰੈਕਟਰ ਚੱਲਦੇ ਨੇ।
ਟਿਊ ਟਿਊਬਵੈੱਲ ਵੀ ਚੱਲਦੇ, ਇੰਜਨ ਦੇ। ਹੂੰ।
ਹਾਂ, ਅਤੇ ਲੋਕਾਂ ਨੇ ਅੱਜ ਕੱਲ੍ਹ ਬਿਜਲੀ ਨਾ ਹੋਣ ਕਰਕੇ ਫਿਰ ਜਨਰੇਟਰ ਰੱਖੇ ਹੋਏ ਨੇ। ਅਤੇ ਉਹ ਸਾਡਾ ਜਿਹੜਾ ਜਲਵਾਯੂ ਦਾ ਤਬਦੀਲੀਆਂ ਦਾ, ਇਹ ਪੰਜਾਬ ਸਰਕਾਰ ਨੂੰ ਇਹਦਾ ਇੱਕ ਨਵਾਂ ਮੰਤਰੀ ਕਾਇਮ ਕਰਨਾ ਚਾਹੀਦਾ ਅਤੇ ਉਹਨੂੰ ਡਿਪਾਰਟਮੈਂਟ ਬਣਾਉਣਾ ਚਾਹੀਦਾ ਜਿਹੜਾ ਜਲਵਾਯੂ ਤਬਦੀਲੀ ਨੂੰ ਰੋਕਣ ਲਈ, ਤਾਂ ਕਿ ਉਹ ਸਾਰੀਆਂ ਬਾਕੀ ਪੋਲਿਸੀ ਨੂੰ ਅਲਾਈਨ ਕਰੇ ਕਿ ਉਹ ਬਾਕੀ ਕੰਮ ਕਰਨ ਦੇ ਨਾਲ ਨਾਲ ਜਲਵਾਯੂ ਤਬਦੀਲੀ 'ਤੇ ਵੀ ਰੋਕ ਪਾਵੇ।
ਤੇ ਪਰ ਢਿੱਲੋਂ ਜੀ, ਜਿਸ ਤਰ੍ਹਾਂ ਇਹ ਵੀ ਜਿਹੜੇ ਆ ਪੁਰਾਣੇ ਜਿਹੜੇ ਇੰਜੀਨੀਅਰ ਜਾਂ ਤਜਰਬੇਕਾਰ ਆ, ਤੁਸੀਂ ਆਪ ਵੀ ਇੰਜੀਨੀਅਰ ਹੋ, ਉਹਨਾਂ ਦਾ ਕਹਿਣਾ ਹੈ ਕਿ ਕੁਛ ਜਿਹੜੀ ਪਿਛਲੇ ਸਮੇਂ 'ਚ ਇੱਕ ਭਰਤੀ ਨਹੀਂ ਹੋਈ ਤੇ ਜਿਹੜਾ ਨਵਾਂ ਭਰਤੀ ਹੋ ਰਹੀ ਹੈ ਉਹਨਾਂ ਨੂੰ ਐਡੀ ਤੇਜ਼ੀ ਨਾਲ ਉੱਪਰ ਪ੍ਰਮੋਟ ਕੀਤਾ ਜਾਂਦਾ ਕਿ ਉਹਨਾਂ ਕੋਲੇ ਜਿਹੜਾ ਜ਼ਮੀਨੀ ਤਜਰਬਾ ਹੈਗਾ ਜਾਂ ਇਸ ਤਰ੍ਹਾਂ ਦੀਆਂ ਜਿਹੜੀਆਂ ਆਫਤਾਂ ਆਉਂਦੀਆਂ, ਕੁਦਰਤੀ ਆਫਤਾਂ, ਉਹਨਾਂ ਨਾਲ ਨਜਿੱਠਣ ਦਾ ਤਜਰਬੇ ਦੀ ਘਾਟ ਕਰਕੇ ਵੀ ਇਹ ਕਈ ਥਾਵਾਂ ਤੇ ਮਿਸਮੈਨੇਜਮੈਂਟ ਹੁੰਦੀ ਹੈ। ਔਰ ਉਹਦੇ ਵਿੱਚ ਉਹਨਾਂ ਨੇ ਖਾਸ ਜਿਹੜੀ ਐਗਜ਼ਾਮਪਲ ਦਿੱਤੀ, ਉਹ ਇੱਕ ਸਾਬਕਾ ਚੀਫ ਇੰਜੀਨੀਅਰ, ਉਹ ਕਹਿੰਦੇ ਕਿ ਮਾਧੋਪੁਰ ਦਾ ਜਿਹੜਾ ਹੈੱਡ ਵਰਕਸ ਹੈ, ਜਿੱਥੇ ਡੈਮ ਹੈ, ਜਿੱਥੇ ਉਹ ਟੁੱਟਿਆ ਹੈਗਾ, ਜਿੱਥੇ flood ਗੇਟ ਟੁੱਟਿਆ, ਉਹ ਕਹਿੰਦੇ ਕਿ ਉੱਥੇ ਹੁਣ ਸਾਡਾ ਜਿਹੜਾ ਵੈਸੇ ਮਕੈਨੀਕਲੀ ਜਾਂ ਸਾਡਾ ਜਿਹੜਾ ਮੈਨੂਅਲ ਬਣਿਆ ਹੁੰਦਾ, ਉਹਦੇ ਵਿੱਚ ਅਸੀਂ ਇਹ ਕਰਦੇ ਹਾਂ ਕਿ ਜਿਹੜੇ ਪਹਿਲਾਂ ਸੈਂਟਰ ਵਾਲੇ ਦਰ ਹੈ ਉਹ ਖੋਲ੍ਹੇ ਜਾਂਦੇ, ਪਰ ਉਹ ਕਹਿੰਦਾ ਕਿ ਉਹ ਦਰ ਪਤਾ ਨਹੀਂ ਜਿਹੜੇ ਇੱਕ ਸਾਈਡ ਵਾਲਾ ਇੱਕੋ ਹੀ ਦਰ ਖੁੱਲ੍ਹਾ ਸੀਗਾ ਤੇ ਬਾਕੀ ਦਰ ਕਦੇ ਖੁੱਲ੍ਹੇ ਹੀ ਨਹੀਂ ਸੀ, ਬਹੁਤ ਲੋੜ ਹੀ ਨਹੀਂ ਸੀ ਪਈ, ਤਾਂ ਉਹ ਇਸ ਕਰਕੇ ਵੀ ਉੱਥੇ ਇਸ ਤਰ੍ਹਾਂ ਦੀ ਮਿਸਮੈਨੇਜਮੈਂਟ ਕਰਕੇ ਵੀ ਇਹ ਸਾਰਾ ਕੁਝ ਵਾਪਰਿਆ।
ਨਹੀਂ, ਬਿਲਕੁਲ ਤੁਹਾਡੀ ਗੱਲਾਂ ਠੀਕ ਨੇ, ਮੈਂ ਇਹਨਾਂ ਨਾਲ ਬਿਲਕੁਲ ਸਹਿਮਤ ਹਾਂ, ਪਰ ਮੇਰੇ ਖਿਆਲ ਇਹ ਟੋਟਲ ਮਿਲਾ ਲਈਏ ਅਸੀਂ, ਉਹਦੇ ਵਿੱਚ ਇਹਨਾਂ ਦਾ ਰੋਲ ਛੋਟਾ।
ਨਹੀਂ, ਉਹ ਤਾਂ ਹੈ ਨਾ ਢਿੱਲੋਂ ਜੀ ਕਿ ਹਰ ਗੱਲ ਹੀ ਜਿਹੜੀ ਹਰ ਫੈਕਟਰ ਹੈ, ਹਰ ਕਾਰਨ ਹੀ ਕੁਛ ਨਾ ਕੁਛ ਤਾਂ ਆਪਦਾ ਵਿੱਚ ਉਹਦਾ ਰੋਲ ਹੁੰਦਾ ਹੀ ਹੈ ਨਾ। ਇਹ ਠੀਕ ਹੈ ਕਿ ਤੁਸੀਂ ਜੋ ਕਹਿ ਰਹੇ ਹੋ ਕਿ ਜਲਵਾਯੂ ਤਬਦੀਲੀ ਦੇ ਕਰਕੇ ਸਾਰਾ ਕੁਝ ਵਾਪਰ ਰਿਹਾ, ਪਰ ਜਿਹੜਾ ਮਾਨਵੀ ਪੱਧਰ ਤੇ ਜਾਂ ਸਰਕਾਰਾਂ ਦੇ ਪੱਧਰ ਤੇ ਚੀਜ਼ਾਂ ਮੈਨੇਜ ਹੋ ਸਕਦੀਆਂ, ਜੇ ਉਹ ਵੀ ਨਾ ਮੈਨੇਜ ਹੋਣ, ਉਹਨਾਂ ਵੱਲ ਅਣਗਹਿਲੀ ਵਰਤੀ ਜਾਵੇ ਤਾਂ ਉਹ ਨੁਕਸਾਨ ਹੀ ਦੁੱਗਣੇ ਹੋ ਜਾਂਦੇ ਆ।
ਬਹੁਤ ਬਿਲਕੁਲ ਹੁੰਦਾ ਜੀ। ਬਿਲਕੁਲ ਬਿਲਕੁਲ ਜੀ, ਕਿਉਂਕਿ ਜਿਹੜਾ ਜਲਵਾਯੂ ਤਬਦੀਲੀ ਆ ਉਹ ਤਾਂ ਇੱਕ ਦਿਨ 'ਚ ਰੁਕਣੀ ਨਹੀਂ, ਉਹ ਤਾਂ ਇੱਕ ਸਾਲ 'ਚ ਵੀ ਨਹੀਂ ਰੁਕਣੀ, ਦਸਾਂ ਸਾਲਾਂ 'ਚ ਵੀ ਨਹੀਂ ਰੁਕਣੀ। ਸੋ ਜਿਹੜੇ ਸਾਨੂੰ ਜ- ਜਿਹੜੇ ਸਾ ਚੀਜ਼ਾਂ ਸਾਡੇ ਵੱਸ ਦੇ ਵਿੱਚ ਨੇ, ਜਿਨ੍ਹਾਂ ਦੀ ਤੁਸੀਂ ਜ਼ਿਕਰ ਕੀਤਾ, ਉਹ ਤਾਂ ਅਸੀਂ ਖੁਦ ਦਰੁਸਤ ਕਰ ਸਕਦੇ ਹਾਂ ਅਤੇ ਉਹ ਸਾਨੂੰ ਕਰਨੀਆਂ ਚਾਹੀਦੀਆਂ ਤਾਂ ਕਿ ਘੱਟੋ ਘੱਟ ਜਿਹੜੀ ਮਾਰ ਹੈ ਉਹਨੂੰ ਘਟਾਇਆ ਜਾ ਸਕੇ।
ਜੀ ਜੀ। ਤਾਂ ਇਸ ਤੋਂ ਇਲਾਵਾ ਤੁਹਾਨੂੰ ਕੀ ਲੱਗਦਾ ਹੈ ਕਿ ਜਿਸ ਤਰ੍ਹਾਂ ਕਿ ਅਸੀਂ ਦੇਖਦੇ ਹਾਂ ਕਿ ਹੁਣ ਪਿਛਲੇ ਸਮੇਂ 'ਚ ਜਦੋਂ ਇੱਦਾਂ ਦੇ ਹੜ੍ਹ ਵੀ ਆਉਂਦੇ ਸੀ, ਜਾਂ ਅੱਜ ਤੋਂ ਜੇ ਅਸੀਂ ਤੀਹ ਪੈਂਤੀ ਸਾਲ ਪਹਿਲਾਂ ਦੀ ਗੱਲ ਕਰੀਏ, ਜਦੋਂ ਮੈਂ ਆਪ ਖੁਦ, ਕਿਉਂਕਿ ਮੇਰਾ ਏਰੀਆ ਜਿਹੜਾ ਹਰੀਕੇ ਹੈੱਡ ਵਰਕਸ ਦੇ ਕੋਲ ਹੀ ਪੈਂਦਾ, ਹਰੀਕੇ ਪੱਤਣ ਦੇ ਲਾਗੇ ਪੈਂਦਾ ਮੇਰਾ ਪਿੰਡ ਮੱਖੂ, ਤਾਂ ਉੱਥੇ ਅਸੀਂ ਦੇਖਦੇ ਸੀ ਕਿ ਬਰਸਾਤਾਂ ਤੋਂ ਪਹਿਲਾਂ ਜਿਹੜਾ ਹੈ ਲਗਭਗ ਦਸੰਬਰ ਦੇ ਵਿੱਚ ਜਾਂ ਨਵੰਬਰ ਦੇ ਵਿੱਚ ਪਹਿਲਾਂ ਜਿਹੜੀ ਹੈ ਖਾ ਜਿਹੜੀ ਹੈ ਸੇਮ ਨਾਲਿਆਂ ਦੀ ਸਫਾਈ, ਬਾਕੀ ਚੀਜ਼ਾਂ ਦੀ ਸਫਾਈ, ਜਿਹੜੇ ਬੰਨ ਸੀਗੇ ਉਹਨਾਂ ਦੀ ਜਿਹੜੀ ਰਿਪੇਅਰ, ਇਹ ਸਾਰੇ ਕੰਮ ਹੁੰਦੇ ਸੀ। ਔਰ ਹੁਣ ਪਿਛਲੇ ਲੰਮੇ ਸਮੇਂ ਤੋਂ ਅਸੀਂ ਦੇਖ ਰਹੇ ਹਾਂ ਕਿ ਉਸ ਤਰ੍ਹਾਂ ਦਾ ਕੋਈ ਨਾ ਤਾਂ ਕਦੀ ਅਨਾਉਂਸਮੈਂਟ ਆਉਂਦੀ ਹੈ ਕਿ ਸਰਕਾਰਾਂ ਨੇ ਪ੍ਰਬੰਧ ਕੀਤੇ, ਕਿਉਂਕਿ ਉਸ ਤੋਂ ਪਹਿਲਾਂ ਇਹ ਵੀ ਆ ਜਾਂਦਾ ਸੀ ਕਿ ਸਾਡੇ ਜਿਹੜੇ flood ਦੀ ਜੇ ਸਿਚੁਏਸ਼ਨ ਬਣਦੀ ਹੈ ਤੇ ਸਾਡੇ ਪ੍ਰਬੰਧ ਲਈ ਤੁਸੀਂ ਕਿੱਥੇ ਸੰਪਰਕ ਕਰ ਸਕਦੇ ਹੋ। ਇਸ ਤਰ੍ਹਾਂ ਦੀ ਹੁਣ ਚੀਜ਼ਾਂ ਦੇਖਣ 'ਚ ਹੀ ਨਹੀਂ ਆਉਂਦੀਆਂ ਕਿਤੇ। ਇਹ ਹੋ ਸਕਦਾ ਕਿ ਸਰਕਾਰਾਂ ਦੇ ਐਲਾਨ ਤੇ ਜਾਂ ਕਾਗਜ਼ਾਂ 'ਚ ਹੁੰਦਾ ਹੋਵੇ, ਪਰ ਜ਼ਮੀਨੀ ਪੱਧਰ ਤੇ ਕਿਤੇ ਇਸ ਤਰ੍ਹਾਂ ਦਾ ਨਜ਼ਰ ਨਹੀਂ ਆਉਂਦਾ ਜੋ ਕੁਝ ਲੋਕ ਬਿਆਨ ਕਰ ਰਹੇ ਆ ਜਾਂ ਲੋਕ ਕਹਿ ਰਹੇ ਆ, ਜਿਹੜੇ ਬਕਾਇਦਾ ਮਾਈਕ ਤੇ ਆਣ ਕੇ, ਕੈਮਰਿਆਂ ਦੇ ਸਾਹਮਣੇ ਆਣ ਕੇ ਆਪਣੀ ਵਿਥਿਆ ਬਿਆਨ ਕਰਦੇ ਆ, ਉਹਨਾਂ ਦੀ ਜ਼ਬਾਨੀ ਵੀ ਇਹੀ ਹੈ ਜੀ।
ਬਿਲਕੁਲ ਜੀ, ਬਿਲਕੁਲ। ਮੈਨੂੰ ਵੀ ਯਾਦ ਆ ਜਦੋਂ ਡਰੇਨਾਂ ਸਾਫ਼ ਹੁੰਦੀਆਂ ਹੁੰਦੀਆਂ ਸੀ, ਤੇ ਮੇਰੇ ਖਿਆਲ ਮੇਰੀ ਉਣਾਹਠ ਸਾਲ ਉਮਰ ਹੈ ਤੇ ਮੇਰੀ ਸਾਰੀ ਜ਼ਿੰਦਗੀ ਦੇ ਵਿੱਚ ਮੈਨੂੰ ਯਾਦ ਹੈ ਕਿ ਜਦੋਂ ਆਖਰੀ ਵਾਰ ਸਾਡੇ ਪਿੰਡ ਦੇ ਲਾਗੇ ਦੀ ਡਰੇਨ ਸਾਫ਼ ਹੋਈ ਤੇ ਮੈਂ ਉਦੋਂ ਸ਼ਾਇਦ ਸੱਤ ਜਾਂ ਅੱਠ ਸਾਲ ਦਾ ਸੀ। ਉਹ ਤੋਂ ਬਾਅਦ ਮੈਂ ਅੱਜ ਤੱਕ ਕਦੀ ਉਹ ਡਰੇਨ ਸਾਫ਼ ਹੁੰਦੀ ਨਹੀਂ ਦੇਖੀ। ਤੇ ਡਰੇਨਾਂ ਨੇ ਸਾਫ਼ ਕੀ ਹੋਣਾ, ਉਹ ਡਰੇਨ ਜਦੋਂ ਚੱਲ ਕੇ ਜਲੰਧਰ ਦੇ ਕੋਲ ਪਹੁੰਚਦੀ, ਉਹਦੇ ਵਿੱਚ ਫੈਕਟਰੀਆਂ ਬਣੀਆਂ ਹੋਈਆਂ ਨੇ, ਘਰ ਬਣੇ ਹੋਏ ਨੇ। ਈਵਨ ਪਟਿਆਲਾ ਯੂਨੀਵਰਸਿਟੀ ਦੇ ਆਸ-ਪਾਸ ਦੇ ਜਿਹੜੀਆਂ ਪ੍ਰੋਫੈਸਰਾਂ ਦੀਆਂ ਕਲੋਨੀਆਂ ਨੇ, ਉਹ ਸਾਰੀਆਂ flood ਪਲੇਨ 'ਚ ਨੇ। ਜਿਹੜਾ ਦਰਿਆ ਆ, ਦਰਿਆ ਇੱਕ ਨਾਲਾ ਨਹੀਂ, ਦਰਿਆ ਜਿਹੜਾ ਇੱਕ ਲਿਵਿੰਗ ਆਰਗੇਨਿਜ਼ਮ ਹੈ, ਉਹਨੂੰ ਦੇਖਭਾਲ ਦੀ ਲੋੜ ਹੈ, ਉਹਦੀਆਂ ਲੋੜਾਂ ਨੇ। ਉਹ ਉਦੋਂ ਜਦੋਂ ਦਰਿਆ ਦਾ ਇੱਕ ਕੁਦਰਤ, ਅੱਜ ਤੋਂ ਜੇ ਆਪਾਂ ਹਜ਼ਾਰ ਸਾਲ ਪਰ ਜਾਵਾਂਗੇ, ਸ਼ਾਇਦ ਇੱਦੂ ਵੱਡੇ ਦਰਿਆ 'ਚ ਹੜ੍ਹ ਵੀ ਆਏ ਹੋਣ, ਪਰ ਉਹ ਦਰਿਆਵਾਂ ਨੇ ਇੱਕ ਆਪਣਾ flood ਪਲੇਨ ਬਣਾਇਆ ਹੁੰਦਾ, ਆਪਣਾ ਓਵਰਫਲੋ ਦਾ ਸਿਸਟਮ ਤਿਆਰ ਕੀਤਾ ਹੁੰਦਾ। ਪਹਿਲਾਂ ਸਭ ਤੋਂ ਪਾਣੀ ਉੱਥੇ ਜਾਂਦਾ, ਉਹਦੇ ਵਿੱਚ ਵੈਟਲੈਂਡਸ ਹੁੰਦੀਆਂ ਨੇ, ਉਹ ਬਹੁਤ ਸਾਰਾ ਪਾਣੀ ਅਬਜ਼ੌਰਬ ਕਰ ਲੈਂਦੀਆਂ ਨੇ ਸਪੰਜ ਦੀ ਤਰ੍ਹਾਂ। ਤੇ ਅਸੀਂ ਉਹ ਸਾਰੀਆਂ ਨੂੰ ਬਰਬਾਦ ਕਰ ਦਿੱਤਾ। ਪੰਜਾਬ ਦੇ ਵਿੱਚ ਰੁੱਖ ਲਾਉਣਾ ਇੱਕ ਜਿਹੜੀ ਮਾਣ ਵਾਲੀ ਗੱਲ ਹੁੰਦੀ ਸੀ, ਅੱਜ ਉੱਥੇ ਰੁੱਖ ਵੱਢਣਾ ਮਾਣ ਵਾਲੀ ਗੱਲ ਹੈ। ਲੋਕ ਰੁੱਖ ਵੱਢ ਰਹੇ ਨੇ ਸਾਡੀਆਂ ਸੜਕਾਂ ਤੇ, ਸਾਡੇ ਖੇਤਾਂ 'ਚ, ਸਾਡੇ ਦਰਿਆਵਾਂ ਦੇ ਕੰਢਿਆਂ ਤੇ। ਜਿਹੜੇ ਰੁੱਖ ਹੋਣੇ ਚਾਹੀਦੇ ਸੀ, ਜਿਹੜੇ ਉਹਨਾਂ ਕੰਢਿਆਂ ਨੂੰ ਮਜ਼ਬੂਤ ਕਰਦੇ, ਜਿਹੜੇ ਦਰਿਆ ਨੂੰ ਰੋਕਦੇ, ਉਹ ਅਸੀਂ ਸਾਰੇ ਪਿਛਲੇ ਚਾਲੀਆਂ ਸਾਲਾਂ 'ਚ ਕੱਟਤੇ। ਸੋ ਜਿਹੜਾ ਵੀ ਅਸੀਂ ਇਹ ਰੋਜ਼ਾਨਾ ਭੁਗਤ ਰਹੇ ਹਾਂ, ਜਿਹੜੀ ਸਾਨੂੰ ਸਜ਼ਾ ਲੱਗੀ ਹੋਈ ਹੈ, ਉਹ ਜੋ ਕੁਛ ਅਸਲੀ ਅਸੀਂ ਪਿਛਲੇ ਚਾਲੀ ਪੰਜਾਹ ਸਾਲਾਂ 'ਚ ਪੰਜਾਬ 'ਚ ਕੀਤਾ, ਰੁੱਖਾਂ ਨੂੰ ਕੱਟਣਾ, ਦਰਿਆਵਾਂ ਦੀ ਜਿਹੜੀ ਆ ਲੁੱਟ ਕਰਨੀ, ਦਰਿਆਵਾਂ ਨੂੰ ਸੈਂਡ ਮਾਫੀਆ ਵੱਲੋਂ ਕਰਨਾ, ਜਿਹੜੇ ਉਹਦੀ ਸਫਾਈ ਦੇ ਡਿਪਾਰਟਮੈਂਟ ਨੇ ਉਹਨਾਂ ਦਾ ਕਰਨਾ। ਜੰਡੂ ਸਾਹਿਬ, ਮੈਂ ਹੁਣੇ ਗੱਲ ਕੀਤੀ ਵੀ ਸਾਡੇ ਹਾਲੇ ਉੱਥੇ ਜਲਵਾਯੂ ਤਬਦੀਲੀ ਦਾ ਮਹਿਕਮਾ ਨਹੀਂ ਆ, ਪਰ ਸਾਡੇ ਤਾਂ ਉੱਥੇ flood ਰਿਲੀਫ ਦਾ ਮਹਿਕਮਾ ਵੀ ਨਹੀਂ ਆ। ਪੰਜਾਬ 'ਚ ਤਾਂ flood ਹਮੇਸ਼ਾ ਹੀ ਆਉਂਦੇ ਨੇ, ਇਹ ਬਹੁਤ ਵੱਡਾ ਹੈ, ਪਰ ਹਰ ਸਾਲ ਕਿਸੇ ਨਾ ਕਿਸੇ ਇਲਾਕੇ 'ਚ flood ਆਉਂਦੇ ਨੇ ਤੇ ਸਾਡੇ ਤੇ ਸਰਕਾਰ ਨੇ ਉਹ ਤੋਂ ਆਪਣੇ ਹੱਥ ਧੋਤੇ ਹੋਏ ਨੇ। ਉੱਥੇ ਜਦੋਂ flood ਆਉਂਦਾ, ਅੱਜ ਮੈਂ ਕਿਸੇ ਨਾਲ ਗੱਲ ਕਰ ਰਿਹਾ ਸੀ, ਡੀ ਸੀ ਸਾਹਿਬ ਉੱਥੇ ਫੋਨ ਕਰ ਦਿੰਦੇ ਨੇ, ਜਿਹੜੇ ਕੋਈ ਬੰਦੇ ਐਕਟਿਵ ਹੁੰਦੇ ਨੇ ਜੀ, ਤੁਸੀਂ ਇੰਨਾ ਟਰਾਲੀਆਂ ਲੈ ਆਓ, ਇੰਨੇ ਜੀ ਆਹ ਲੰਗਰ ਲੈ ਆਓ। ਇਹ ਲੋਕਾਂ ਦਾ ਕੰਮ ਥੋੜ੍ਹਾ ਆ।
ਸਰਕਾਰ ਦਾ ਆਪਣਾ ਡਿਪਾਰਟਮੈਂਟ ਹੋਵੇ, ਉਹਨਾਂ ਦੇ ਕੋਲ ਆਪਣੀ ਐਮਰਜੈਂਸੀ ਪਲਾਨਿੰਗ ਹੋਵੇ। ਜਦੋਂ ਹੜ੍ਹ ਆਉਣੇ ਆ, ਤੁਸੀਂ ਜਿੰਨਾ ਪਾਣੀ ਉੱਪਰੋਂ ਆ ਰਿਹਾ ਉਹਦੀ ਔਨਲਾਈਨ ਲਾਈਵ ਤੁਹਾਡੇ ਕੋਲ ਉਹਦੀ ਇਨਫੋਰਮੇਸ਼ਨ ਹੋਵੇ, ਦੇਖ ਸਕੋ ਵੀ ਕਿੰਨਾ ਪਾਣੀ ਪੌਂਗ ਡੈਮ 'ਚ ਆ, ਕਿੰਨਾ ਆ ਰਿਹਾ, ਕਿੰਨਾ ਇਹਦੀ ਕਪੈਸਿਟੀ ਆ, ਕਿੰਨਾ ਸਤਲੁਜ ਛੱਡਿਆ ਜਾ ਰਿਹਾ, ਕਿੰਨੀਆਂ ਨਹਿਰਾਂ 'ਚ ਛੱਡਿਆ ਜਾ ਰਿਹਾ, ਤਾਂ ਕਿ ਉਹਦੇ ਵਿੱਚ ਪੂਰੀ ਟਰਾਂਸਪੇਰੈਂਸੀ ਹੋਵੇ, ਕੋਈ ਬੰਦਾ ਇਹ ਨਾ ਕਹਿ ਸਕੇ ਇਹ 'ਚ ਸਾਜ਼ਿਸ਼ ਹੈ। ਤੇ ਨਾਲੇ ਤੁਸੀਂ ਜਦੋਂ ਜਦੋਂ ਹੜ੍ਹ ਆ ਰਿਹਾ, ਹੁਣ ਲੋਕ ਆਪਣੇ ਸੋਸ਼ਲ ਮੀਡੀਆ 'ਤੇ ਡਿਪੈਂਡ ਕਰਦੇ ਆ, ਪਰ ਇਹ ਸਰਕਾਰ ਦਾ ਫਰਜ਼ ਥੋੜ੍ਹਾ ਹੈ। ਸਰਕਾਰ ਲੋਕਾਂ ਦੇ ਕੋਲ ਹਰੇਕ ਨੂੰ ਰਜਿਸਟਰ ਕਰਾਵੇ ਉਹਨਾਂ ਦੇ ਫੋਨ, ਉਹਨਾਂ ਨੂੰ WhatsApp message ਭੇਜੇ, ਉਹਨਾਂ ਦੇ ਮੈਸੇਜ ਭੇਜਣ ਉਹਨਾਂ ਦੇ ਉੱਤੇ, ਉਹਨਾਂ ਦੇ ਪਿੰਡਾਂ ਤੇ ਸ਼ਹਿਰਾਂ ਦੇ ਵਿੱਚ ਜਿਹੜੇ ਸਾਡੇ ਹੁੰਦੇ ਨੇ ਘੁੱਗੂ ਬੋਲਦੇ ਨੇ ਖਤਰੇ ਵਾਲੇ, ਉਹਨਾਂ ਦੀ ਉਹ ਹੋਵੇ, ਮੁਨਿਆਦੀ ਹੋਵੇ।
ਸਾਇਰਨ ਸਾਇਰਨ
ਸਾਨੂੰ ਪਤਾ ਜਦੋਂ ਹੜ੍ਹ ਆਉਣਾ ਕਿਹੜੇ ਇਲਾਕੇ 'ਚ ਕਿਹੜਾ ਸਭ ਤੋਂ ਏਰੀਆ ਡੁੱਬਣਾ, ਉੱਥੇ ਪਹਿਲਾਂ ਇੱਕ ਡੈਜ਼ਿਗਨੇਟਿਡ ਸਪੇਸ ਹੋਵੇ ਕਿ ਇਸ ਪਿੰਡ 'ਚ ਹੜ੍ਹ ਆਵੇਗਾ, ਤੁਸੀਂ ਸਾਰੇ ਡੰਗਰ ਤੇ ਬੰਦੇ ਲੈ ਕੇ ਆਹ ਜਿਹੜੀ ਉੱਚੀ ਵਾਲੀ ਥਾਂ ਹੈ ਉੱਥੇ ਪਹੁੰਚ ਜਾਣਾ। ਤੁਹਾਡੀ ਇੱਕ ਟ੍ਰੇਨਿੰਗ ਹੋਵੇ, ਹਰ ਸਾਲ ਦੋ ਸਾਲ ਬਾਅਦ ਇੱਕ ਉਹਦੀ ਡਰਿਲ ਹੋਵੇ। ਪਰ ਸਾਡੀ ਸਰਕਾਰ ਦਾ ਤਾਂ ਕੋਈ ਇਹ ਕੰਮ ਹੀ ਨਹੀਂ ਹੈ। ਉਹਨਾਂ ਦਾ ਸਰਕਾਰਾਂ ਦਾ ਕੰਮ ਹੁਣ ਕੰਮ ਕਰਨਾ ਨਹੀਂ ਹੈ, ਸਰਕਾਰਾਂ ਦਾ ਕੰਮ ਕੰਮ ਹੁੰਦੇ ਨੂੰ ਰੋਕਣਾ ਹੈ।
ਢਿੱਲੋਂ ਜੀ, ਜਿਸ ਤਰ੍ਹਾਂ ਇਹ ਸਾਰਾ ਆਮ ਤੌਰ ਤੇ ਜਦੋਂ ਇਦਾਂ ਦੀ ਸਥਿਤੀ ਬਣਦੀ ਰਹੀ ਹੈ, ਅਸੀਂ ਆਪਣੇ ਦੇਸ਼ 'ਚ ਦੇਖਦੇ ਹਾਂ ਵੱਖ-ਵੱਖ ਥਾਵਾਂ ਤੇ, ਤਾਂ ਉਹਨਾਂ ਨੂੰ ਕੌਮੀ ਆਫਤਾਂ ਐਲਾਨ ਦਿੱਤਾ ਜਾਂਦਾ। ਤੁਹਾਨੂੰ ਨਹੀਂ ਲੱਗਦਾ ਕਿ ਇਸ ਵੇਲੇ ਜੋ ਕੁਝ ਪੰਜਾਬ 'ਚ ਸਥਿਤੀ ਹੈ, ਇਹਨੂੰ ਵੀ ਕੌਮੀ ਆਫਤ ਐਲਾਨ ਕੇ ਤੇ ਉਸ ਤਰ੍ਹਾਂ ਟਰੀਟ ਕੀਤਾ ਜਾਣਾ ਚਾਹੀਦਾ?
ਬਿਲਕੁਲ ਜੀ, ਬਿਲਕੁਲ ਕੀਤਾ ਜਾਣਾ ਚਾਹੀਦਾ। ਇਹ ਕਿਉਂ ਨਹੀਂ ਹੋ ਰਿਹਾ, ਇਹ ਉੱਥੋਂ ਦੀ ਰਾਜਨੀਤੀ ਹੈ, ਕਿਉਂ ਹੈ, ਕਿਵੇਂ ਹੈ, ਮੈਂ ਮੈਂ ਉਹਦੇ ਬਾਰੇ ਮੈਨੂੰ ਜ਼ਿਆਦਾ ਗਿਆਨ ਨਹੀਂ। ਪਰ ਜਿਹੜਾ ਤੁਹਾਡੀ ਗੱਲ ਬਿਲਕੁਲ ਦਰੁਸਤ ਹੈ ਕਿ ਜਦੋਂ ਦੂਜਿਆਂ ਮੁਲਕਾਂ ਦੇ ਤੁਹਾਡੀ ਸਥਿਤੀ ਬਾਰੇ ਬਿਆਨ ਪਹਿਲਾਂ ਆ ਜਾਣ ਤੁਹਾਡੇ ਆਪਣੇ ਦੇਸ਼ ਦੇ ਮੰਤਰੀਆਂ, ਪ੍ਰਧਾਨ ਮੰਤਰੀਆਂ ਵੱਲੋਂ, ਤੇ ਇਹਦਾ ਮਤਲਬ ਕਿਤੇ ਨਾ ਕਿਤੇ ਗੜਬੜ ਹੈ।
ਜੀ, ਤਾਂ ਇੱਕ ਢਿੱਲੋਂ ਜੀ, ਇਹ ਵੀ ਜਿਸ ਤਰ੍ਹਾਂ ਤੁਸੀਂ ਅਕਸਰ ਆਪਾਂ ਜਿਹੜੇ ਪਹਿਲਾਂ ਆਪਾਂ ਪ੍ਰੋਗਰਾਮ ਕੀਤੇ ਆ ਜਲਵਾਯੂ ਤਬਦੀਲੀ ਨੂੰ ਲੈ ਕੇ, ਉਹਦੇ ਵਿੱਚ ਤੁਸੀਂ ਅਕਸਰ ਪੰਜਾਬ ਵਿੱਚ ਪਾਣੀਆਂ ਦੀ ਜਿਸ ਤਰ੍ਹਾਂ ਦੀ ਹਾਲਤ ਸੀਗੀ ਉਹਦੇ ਤੇ ਜ਼ਿਕਰ ਕਰਦੇ ਰਹੇ ਆ ਤੁਸੀਂ, ਔਰ ਉਹਨਾਂ ਦੇ ਬਾਰੇ ਲੋਕਾਂ ਦਾ ਧਿਆਨ ਖਿੱਚਣ ਲਈ ਲੋਕਾਂ ਨੂੰ ਕੀ ਕਰਨ ਦੀ ਲੋੜ ਹੈ ਦੱਸਦੇ ਵੀ ਰਹੇ ਹੋ। ਪਰ ਹੁਣ ਜਿਸ ਤਰ੍ਹਾਂ ਦੀ ਸਥਿਤੀ ਹੈ, ਇਹਦੇ ਤੋਂ ਲੱਗਦਾ ਨਹੀਂ ਕਿ ਕਿਤੇ ਜਿਹੜੀ ਵਾਟਰ ਮੈਨੇਜਮੈਂਟ ਹੈ ਉਹ ਸਾਡੇ ਹੈ ਹੀ ਨਹੀਂ?
ਬਿਲਕੁਲ ਹੈ ਨਹੀਂ। ਉਹ ਇਕੱਲੀ ਵਾਟਰ ਮੈਨੇਜਮੈਂਟ ਨਹੀਂ, ਸਾਡੇ ਪਲਾਨਿੰਗ ਹੈ ਨਹੀਂ। ਸਾਡੀਆਂ ਸਾਡੇ ਸ਼ਹਿਰਾਂ ਨੂੰ ਬਣਾਉਣ ਦੀ, ਸਾਡੇ ਸ਼ਹਿਰਾਂ ਦੇ ਨਿੱਕਾ ਪਾਣੀ ਦੇ ਨਿਕਾਸ ਦੀ, ਸਾਡਾ ਜਿਹੜਾ ਗਾਰਬੇਜ ਸੁੱਟਣ ਦੀ ਸਾਡੇ ਬਿਲਕੁਲ ਪਲਾਨਿੰਗ ਨਹੀਂ ਹੈ। ਪਲਾਨਿੰਗ ਦੇ ਲਈ ਤੁਹਾਨੂੰ ਸਾਇੰਟਿਸਟ ਚਾਹੀਦੇ ਨੇ, ਪਲਾਨਿੰਗ ਦੇ ਲਈ ਤੁਹਾਨੂੰ ਉਹ ਸਾਇੰਟਿਸਟਾਂ ਦੀ ਓਪੀਨੀਅਨ ਨੂੰ ਮੰਨਣਾ ਪਏਗਾ। ਸਾਡੇ ਜੋ ਸਾਰਾ ਕੁਝ ਕੰਮ ਹੁੰਦਾ ਉਹ ਰਿਸ਼ਵਤ ਕਰਕੇ ਹੁੰਦਾ। ਜਿੱਥੋਂ ਕਿਸੇ ਮਿਨਿਸਟਰ ਨੂੰ, ਐਮ ਐਲ ਏ ਨੂੰ ਵੱਧ ਤੋਂ ਵੱਧ ਰਿਸ਼ਵਤ ਮਿਲ ਸਕਦੀ ਆ, ਉਹ ਕੰਮ ਹੋਏਗਾ, ਜਿਹਦੇ 'ਚੋਂ ਨਹੀਂ ਮਿਲਣੀ ਉਹ ਨਹੀਂ ਹੋਏਗਾ। ਸੋ ਜਿਹੜਾ ਸਾਡਾ ਮੈਨੇਜਮੈਂਟ ਦਾ ਕੰਮ ਆ ਉਹ ਤਾਂ ਤਕਰੀਬਨ ਪੂਰੇ ਦਾ ਪੂਰਾ ਠੱਪ ਹੈ। ਇਹ ਇਕੱਲੀ ਵਾਟਰ ਮੈਨੇਜਮੈਂਟ ਹੀ ਨਹੀਂ, ਇਹ ਸਾਡੀ ਫੋਰੈਸਟ ਮੈਨੇਜਮੈਂਟ ਹੈ, ਸਾਡੀ ਕ੍ਰੌਪ ਮੈਨੇਜਮੈਂਟ ਹੈ, ਸਾਡੀ ਐਜੂਕੇਸ਼ਨ, ਸਾਡੀ ਹੈਲਥ, ਹਰੇਕ ਨਾਲ ਜੁੜਿਆ ਹੋਇਆ।
ਜੀ ਢਿੱਲੋਂ ਜੀ, ਹੋਰ ਆਪਣਾ ਸਮਾਂ ਵੀ ਸਮਾਪਤ ਹੋ ਰਿਹਾ, ਕੋਈ ਹੋਰ ਤੁਸੀਂ ਇਸ ਬਾਰੇ ਕਹਿਣਾ ਹੋਵੇ ਤੇ ਅੱਗੇ ਫੌਰੀ ਤੌਰ ਤੇ ਕੀ ਕਦਮ ਚੁੱਕੇ ਜਾਣ ਦੀ ਲੋੜ ਹੈ, ਇਹਦੇ ਬਾਰੇ ਤੁਹਾਡਾ ਕੀ ਕਹਿਣਾ?
ਫੌਰੀ ਤੌਰ ਤੇ ਜਿਹੜੇ ਕਦਮ ਚੁੱਕੇ, ਪਹਿਲਾਂ ਤਾਂ ਤੁਸੀਂ ਜਿੱਥੇ ਵੀ ਰਹਿੰਦੇ ਹੋ, ਤੁਹਾਡਾ ਕੰਟੈਕਟ ਹੈ, ਤੁਸੀਂ ਜਿਹੜੇ ਲੋਕਾਂ ਨੂੰ ਮੁਸੀਬਤ 'ਚ ਫਸੇ ਹੋਏ ਨੇ ਉਹਨਾਂ ਦੀ ਵੱਧ ਤੋਂ ਵੱਧ ਮਦਦ ਕਰੋ। ਆਮ ਤੌਰ 'ਤੇ ਕੀ ਹੈ, ਸਾਡੇ ਪ੍ਰਚਲਿਤ ਹੈ ਕਿ ਲੋਕ ਸੋਸ਼ਲ ਮੀਡੀਆ 'ਤੇ ਲਿਖੀ ਜਾਂਦੇ ਆ, ਵਾਹਿਗੁਰੂ ਮਿਹਰ ਕਰੇ, ਪਰਮਾਤਮਾ ਹੱਥ ਰੱਖੇ। ਜਿਹੜੀਆਂ ਸਾਡੀਆਂ ਸੈਲੈਬ੍ਰਿਟੀਜ਼ ਨੇ ਉਹ ਕਹਿ ਰਹੇ ਨੇ ਕਿ ਮੇਰੇ ਲਾਇਕ ਸੇਵਾ ਹੋਵੇ ਦੱਸੋ। ਇਹਦੀ ਦੱਸਣ ਦੀ ਲੋੜ ਨਹੀਂ, ਸਾਨੂੰ ਸਭ ਨੂੰ ਪਤਾ ਕੀ ਹੈ, ਉੱਥੇ ਪੈਸਾ ਚਾਹੀਦਾ। ਤੁਸੀਂ ਆਪਣੀ ਜਿੱਥੋਂ ਵੀ ਰਹਿੰਦੇ ਹੋ, ਪੰਜਾਬ ਤੋਂ ਬਾਹਰ ਰਹਿੰਦੇ ਹੋ, ਵਿਦੇਸ਼ਾਂ 'ਚ ਰਹਿੰਦੇ ਹੋ, ਤੁਸੀਂ ਆਪ ਉੱਥੇ ਨਹੀਂ ਪਹੁੰਚ ਸਕਦੇ, ਤੁਸੀਂ ਲੱਭ ਕੇ ਕੋਈ ਨਾ ਕੋਈ ਜਿਹੜੀਆਂ ਜਥੇਬੰਦੀਆਂ ਕੰਮ ਕਰਦੀਆਂ ਨੇ ਉਹਨਾਂ ਨੂੰ ਆਪਣੇ ਪੈਸੇ ਦਿਓ। ਪਰ ਉਹ ਤੋਂ ਬਾਅਦ ਤੁਸੀਂ ਜੋ ਵੀ ਤੁਹਾਡੇ ਹੱਥ ਦੇ ਵਿੱਚ ਹੈ, ਤੁਸੀਂ ਅਖਬਾਰਾਂ ਰਾਹੀਂ, ਸੋਸ਼ਲ ਮੀਡੀਆ ਰਾਹੀਂ ਤੇ ਪੰਜਾਬ ਦੇ ਲੀਡਰਾਂ ਨੂੰ ਮਿਲ ਕੇ ਕਰੋ ਵੀ ਇਹ ਮਨਜ਼ੂਰ ਨਹੀਂ, ਜਿਵੇਂ ਇਸ ਵਾਰੀ ਕੋਈ ਉਹਦੀ ਤਿਆਰੀ ਨਹੀਂ ਕੀਤੀ ਗਈ, ਕੋਈ ਉਹਦੀ ਵਾਰਨਿੰਗ ਨਹੀਂ ਦਿੱਤੀ ਗਈ, ਉਸ ਤੋਂ ਬਾਅਦ ਕੋਈ ਰਾਹਤ ਨਹੀਂ ਦਿੱਤੀ ਗਈ।
ਤਾਂ ਇੱਥੇ ਹੀ ਅਸੀਂ ਆਪਣੇ ਪ੍ਰੋਗਰਾਮ ਨੂੰ ਸਮਾਪਤ ਕਰਦੇ ਹਾਂ। ਜਿਸ ਤਰ੍ਹਾਂ ਦੀ ਸਥਿਤੀ ਬਣੀ ਹੋਈ ਹੈ ਇਸ ਵੇਲੇ ਪੰਜਾਬ 'ਚ, ਇਸ ਦੇ ਬਾਰੇ ਹੋਰ ਵੀ ਜਿਹੜੀ ਕੋਈ ਤਾਜ਼ਾ ਸਿਚੁਏਸ਼ਨ ਹੋਏਗੀ, ਹਾਲਾਤ ਹੋਣਗੇ, ਉਹਦੇ ਨੂੰ ਅਸੀਂ ਤੁਹਾਡੇ ਨਾਲ ਸਾਂਝੀ ਕਰਦੇ ਰਵਾਂਗੇ ਆਪਣੇ ਇਸ ਚੈਨਲ ਤੋਂ ਵੀ। ਪਰ ਇਸ ਵੇਲੇ ਜਿਸ ਤਰ੍ਹਾਂ ਢਿੱਲੋਂ ਜੀ ਨੇ ਕਿਹਾ ਕਿ ਉੱਥੇ ਜਿਸ ਤਰ੍ਹਾਂ ਦੀ ਮਦਦ ਦੀ ਲੋੜ ਹੈ, ਜਿੱਥੇ ਵੀ ਤੁਸੀਂ ਪਹੁੰਚਾ ਸਕਦੇ ਹੋ, ਉਹ ਪਹੁੰਚਾਉਣ ਵਿੱਚ ਵੱਧ ਤੋਂ ਵੱਧ ਇੱਕ ਚੇਨ ਬਣਾ ਕੇ, ਇੱਕ ਲੜੀ ਬਣਾ ਕੇ ਕੰਮ ਕਰੋ, ਤਾਂ ਜੋ ਜਿਹੜੇ ਉੱਥੇ ਪੀੜਤ ਲੋਕ ਹੈ ਉਹਨਾਂ ਨੂੰ ਰਾਹਤ ਮਿਲ ਸਕੇ ਔਰ ਉਹਨਾਂ ਨੂੰ ਇਹ ਲੱਗੇ ਕਿ ਉਹਨਾਂ ਦੇ ਨਾਲ ਸਾਰੇ ਖੜ੍ਹੇ ਨੇ ਉਹਨਾਂ ਦੀ ਇਸ ਸਥਿਤੀ ਦੇ ਵਿੱਚ। ਜਦੋਂ ਕਿ ਲੋਕਾਂ ਨੂੰ ਆਸ ਸਰਕਾਰਾਂ ਤੋਂ ਸੀ, ਜਦੋਂ ਸਰਕਾਰਾਂ ਬੇਮੁਖ ਹੋ ਜਾਂਦੀਆਂ ਤਾਂ ਲੋਕ ਕਿਸ ਤਰ੍ਹਾਂ ਲੋਕਾਂ ਦੀ ਮਦਦ ਤੇ ਆ ਜਾਂਦੇ ਆ, ਇਸ ਦੀ ਵੀ ਸਪਸ਼ਟ ਜਿਹੜੀ ਉਦਾਹਰਨ ਹੈ, ਸਪਸ਼ਟ ਮਿਸਾਲ ਹੈ, ਉਹ ਪੰਜਾਬ ਵਿੱਚ ਦੇਖਣ ਨੂੰ ਇਸ ਵੇਲੇ ਮਿਲ ਰਹੀ ਹੈ ਕਿ ਕਿਵੇਂ ਲੋਕ ਤੇ ਜਿਸ ਤਰ੍ਹਾਂ ਵੱਖ-ਵੱਖ ਥਾਵਾਂ ਤੇ ਗੁਰਦੁਆਰੇ ਉਹ ਇਸ ਮਦਦ ਵਿੱਚ ਲੱਗੇ ਹੋਏ ਆ। ਇੱਥੇ ਹੀ ਅਸੀਂ ਆਪਣੀ ਗੱਲ ਨੂੰ ਸਮਾਪਤ ਕਰਦੇ ਹਾਂ ਤੇ ਜਿਹੜੇ ਦੋਸਤ ਸਾਡੇ ਇਸ ਪ੍ਰੋਗਰਾਮ ਨਾਲ ਜੁੜੇ, ਦੋਸਤੋ ਜੇ ਤੁਹਾਨੂੰ ਸਾਡਾ ਇਹ ਪ੍ਰੋਗਰਾਮ ਪਸੰਦ ਆਇਆ ਹੋਵੇ ਤਾਂ ਤੁਸੀਂ ਇਸ ਨੂੰ ਲਾਈਕ ਵੀ ਜ਼ਰੂਰ ਕਰਨਾ, ਆਪਣੇ ਦੋਸਤਾਂ ਮਿੱਤਰਾਂ ਨਾਲ ਵੀ ਸ਼ੇਅਰ ਕਰਨਾ ਤੇ ਤੇ ਸਾਡੇ ਚੈਨਲ ਨੂੰ ਵੀ ਸਬਸਕ੍ਰਾਈਬ ਕਰਨਾ। ਤੇ ਜੇ ਤੁਹਾਡੀ ਕੋਈ ਇਸ ਸਾਰੀ ਗੱਲਬਾਤ ਬਾਰੇ ਕੋਈ ਟਿੱਪਣੀ ਹੋਵੇ, ਕੋਈ ਤੁਹਾਡੀ ਰਾਏ ਹੋਵੇ ਜਾਂ ਤੁਸੀਂ ਕੁਝ ਕਹਿਣਾ ਚਾਹੁੰਦੇ ਹੋਵੋ ਤਾਂ ਤੁਸੀਂ ਸਾਡੇ ਫੇਸਬੁੱਕ ਪੇਜ ਤੇ ਜਾ ਕੇ ਜਾਂ ਯੂਟਿਊਬ ਦੇ ਕਮੈਂਟ ਬਾਕਸ ਜਾ ਕੇ ਆਪਣੀ ਟਿੱਪਣੀ ਦਰਜ ਕਰ ਸਕਦੇ ਹੋ। ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਸਾਡੇ ਨਾਲ ਜੁੜੇ। ਢਿੱਲੋਂ ਜੀ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ।
ਧੰਨਵਾਦ ਜੰਡੂ ਸਾਹਿਬ।